ਅੱਛਾ ਜੀ, ਚਲ ਦੇਖੀਏ, ਭਾਜੀ ਕਹਿੰਦਾ ਵੀ ਮੋਟਰ ਵਾਲਾ ਸਵਾਦ ਹੋਣਾ ਅੱਜ ਤੁਹਾਨੂੰ ਪੂਰਾ। ਦੇਖਦੇ ਆ ਬਾਕੀ।
ਸਵਾਦ ਵੀਰੇ ਨਾ ਆਇਆ ਨਾ।
ਅੱਛਾ।
ਰੋਟੀ ਚਿਕਨ ਬਣਾਉਣਾ ਬੰਦ।
ਠੀਕ ਹੈ ਜੀ, ਠੀਕ ਹੈ ਜੀ। ਬਾਬੇ ਰੋਟੀ ਰਾਟੀ ਖਾ ਰਹੇ ਆ ਹੁਣ, ਇਸ ਤੋਂ ਬਾਅਦ ਆਪਾਂ ਬਸ ਐਂਡ ਹੀ ਕਰਨਾ ਵਲੌਗ ਦਾ।
ਹਜੇ ਨਹੀਂ ਵੀਰੇ।
ਹਜੇ ਨਹੀਂ ਕਰਨਾ?
ਹਜੇ ਨਹੀਂ ਐਂਡ ਕਰਨਾ।
ਲੈ ਕਹਿੰਦੇ ਲੱਖੂ ਆਟਾ ਗੁੰਨ ਰਿਹਾ ਮੇਰੇ ਵੀਰੋ। ਕਹਿੰਦੇ ਆਟਾ ਉਟਾ ਗੁੰਨ ਕੇ ਫਿਰ ਲਾਉਣੀਆਂ ਰੋਟੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਅੱਜ ਆਪਾਂ ਥੋੜਾ ਵਿਹਲੇ ਸੀਗੇ, ਜਮਾਂ ਐਨ ਜਮਾਂ ਵਿਹਲੇ ਪਏ ਸੀ ਤੇ ਪਏ ਪਏ ਨੂੰ ਨੀਂਦ ਆ ਗਈ ਤੇ ਇੰਨੇ ਪਤਾ ਨਹੀਂ ਲੱਗਿਆ, ਟਾਈਮ ਟੂਮ ਜਾਂ ਵਾਹਵਾ ਹੋ ਗਿਆ। ਸ਼ਾਮ ਦੇ 7 ਵਜੇ ਖੜੇ ਆ। ਲੱਖੂ ਦਾ ਫੋਨ ਆਇਆ ਸੀ ਆਪਣੇ ਕੋਲੇ, ਕਹਿੰਦਾ ਵੀ ਆ ਜਾਓ ਤੇ ਪਾਰਟੀ ਪੂਰਟੀ ਕਰਦੇ ਆ, ਕਹਿੰਦਾ ਚਿਕਨ ਚੁਕਨ ਬਣਾਉਂਦੇ ਆ। ਸੋਚਿਆ ਚਲੋ ਇੱਕ ਛੋਟਾ ਜਿਹਾ ਵਲੌਗ ਸ਼ੂਟ ਕੀਤਾ ਜਾਵੇ। ਅੱਜ ਆਪਾਂ ਚੱਲਦੇ ਹਾਂ ਲੱਖੂ ਕੋਲੇ, ਤੁਹਾਨੂੰ ਮਿਲਾਵਾਂਗੇ ਲੱਖੂ ਨਾਲ। ਬਾਹਰ ਦਾ ਵਿਊ, ਤੁਸੀਂ ਨਾਈਟ ਦਾ ਵਿਊ ਦੇਖਿਆ ਨਹੀਂ ਹੋਣਾ, ਤੁਹਾਨੂੰ ਨਾਈਟ ਦਾ ਵਿਊ ਦਿਖਾਵਾਂਗੇ ਅੱਜ ਅਰਮੀਨੀਆ ਦਾ। ਦਿਨ ਦਾ ਤੁਸੀਂ ਦੇਖ ਲਿਆ ਸੀਗਾ, ਬਾਕੀ ਕੱਲ ਨੂੰ ਸੰਡੇ ਆ, ਸੰਡੇ ਨੂੰ ਬਾਕੀ ਤੁਹਾਨੂੰ ਦਿਖਾਵਾਂਗੇ ਪੂਰੀ ਘੈਂਟ ਗੱਲਬਾਤ। ਵੀਡੀਓ ਵਾਲਾ ਇਹ ਥੋੜਾ ਵੀ ਟਾਈਮ ਟੂਮ ਵਾਲਾ ਚੱਕਰ ਸੀਗਾ ਤੇ ਉਦਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਵਲੌਗ ਬਲੂਗ ਆਪਾਂ ਡੇਲੀ ਪਾ ਦਿਆ ਕਰੀਏ ਭਾਵੇਂ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਸ ਥੋੜਾ ਟਾਈਮ ਵਾਲਾ ਹੁੰਦਾ ਕਿਉਂਕਿ ਕੰਮ ਕੁੰਮ ਤੇ ਵੀ ਜਾਈਦਾ, ਤੁਹਾਨੂੰ ਪਤਾ। ਤੇ ਬਾਕੀ ਤੁਹਾਨੂੰ ਦਿਨੇ ਦਿਖਾਵਾਂਗੇ ਪੂਰੀ ਘੈਂਟ ਗੱਲਬਾਤ, ਦਿਨੇ ਆਪਾਂ ਅੱਡ ਤੋਂ ਵਲੌਗ ਪਾਵਾਂਗੇ, ਆ ਤਾਂ ਛੋਟਾ ਜਿਹਾ ਬਣਨ ਵਾਲਾ। ਤੇ ਸਕਿਪ ਨਾ ਕਰਿਓ ਵੀਡੀਓ ਨੂੰ, ਐਂਡ ਤੱਕ ਦੇਖਿਓ, ਬਣੇ ਰਹੋ। ਤੇ ਆਪਾਂ ਹੁਣ ਮਾੜਾ ਮੋਟਾ ਤਿਆਰ ਸ਼ਿਆਰ ਹੋ ਲਈਏ, ਨਹਾ ਨੂਹ ਲਈਏ, ਫਿਰ ਤੁਹਾਨੂੰ ਮਿਲਦੇ ਆਂ, ਫਿਰ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂਗੇ। ਚੰਗਾ ਬਾਬਿਓ। ਲਓ ਵੀ ਬਾਬਿਓ, ਤੁਹਾਡਾ ਭਰਾ ਹੋ ਚੁੱਕਿਆ ਹੁਣ ਰੈਡੀ ਸ਼ੈਡੀ, ਪੂਰਾ ਤਿਆਰ ਸ਼ਿਆਰ। ਮੈਂ ਕਿਹਾ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ ਤੇ ਥੋੜਾ ਟਾਈਮ ਵੀ ਵਾਹਵਾ ਹੋ ਗਿਆ ਸੀ, 7:30 ਦਾ ਟਾਈਮ ਹੋ ਗਿਆ, ਅੱਧਾ ਘੰਟਾ ਲੱਗ ਗਿਆ ਆਪਾਂ ਨਹਾਉਣ ਨੂਣ 'ਚ ਤੇ ਕੋਟ ਕੂਟ ਪਾ ਲਿਆ ਥੋੜਾ ਜਿਹਾ ਨਾ, ਠੰਡ ਜਿਹੀ ਹੈਗੀ ਇੱਥੇ ਹਲੇ। ਦਿਖਾ ਦਿੰਦੇ ਆਂ ਆਪਣੇ ਘਰ ਦੇ ਬਾਹਰ ਵਾਲਾ ਵਿਊ। ਬਾਬਿਓ ਚੈੱਕ ਕਰੋ, ਇਹ ਆਪਣੇ ਘਰ ਦੇ ਅਗਲੇ ਪਾਸੇ ਦਾ ਵਿਊ ਆ, ਮਤਲਬ ਜਿੱਥੇ ਆਪਾਂ ਰਹਿੰਦੇ ਹਾਂ, ਘਰ ਦੇ ਬਾਹਰ ਦਾ ਵਿਊ। ਸ਼ਾਮ ਹੋ ਚੁੱਕੀ ਆ, ਸ਼ਾਮ ਦੇ 7:30 ਹੋ ਚੁੱਕੇ ਆ। ਚੈੱਕ ਕਰ ਸਕਦੇ ਹੋ ਤੁਸੀਂ ਮੌਸਮ, ਮੌਸਮ ਵਧੀਆ ਹੋਇਆ ਪਿਆ ਜਮਾਂ ਐਨ ਨਜ਼ਾਰਿਆਂ ਵਾਲੀ ਗੱਲ ਹੈ, ਕੋਈ ਦਿੱਕਤ ਨਹੀਂ। ਇੱਥੇ ਆਪਾਂ ਰਹਿੰਦੇ ਹਾਂ ਤੇ ਆਪਾਂ ਹੁਣ ਤੁਰ ਪਏ ਹਾਂ ਜੀ, ਦੇਖਦੇ ਹਾਂ ਹੁਣ ਅੱਗੇ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਮੌਸਮ ਪੂਰਾ ਘੈਂਟ ਹੋਇਆ ਪਿਆ, ਸਵਾਦ ਆਊਗਾ ਪੂਰਾ, ਅੱਗੇ ਬਣੇ ਰਹੋ। ਵੀਡੀਓ ਥੋੜੀ ਜਿਹੀ ਆਪਾਂ ਬਾਹਲੀ ਵੱਡੀ ਨਹੀਂ ਵੀਡੀਓ ਕਰਦੇ, ਛੋਟੀ ਹੋਊਗੀ ਵੀਡੀਓ। ਹਾਂਜੀ ਬਾਬਿਓ, ਆਪਾਂ ਆ ਗਏ ਹਾਂ ਬੱਸ ਸਟੈਂਡ ਤੇ। ਪਿੱਛੇ ਆਪਣੇ ਤੋਂ ਵੀਡੀਓ ਨਹੀਂ ਸ਼ੂਟ ਹੋਈ ਸੀ ਕਿਉਂਕਿ ਬੱਸ 'ਚ ਭੀੜ ਸੀਗੀ ਥੋੜੀ ਜਿਹੀ ਤੇ ਬੱਸ 'ਚ ਛੇਤੀ ਆ ਗਈ ਸੀਗੀ, ਉੱਥੋਂ ਥੋੜਾ ਟਾਈਮ ਨਹੀਂ ਮਿਲਿਆ ਸ਼ੂਟਿੰਗ ਕਰਨ ਦਾ। ਤੁਹਾਨੂੰ ਪਤਾ ਆਪਾਂ ਹੈਗੇ ਆ ਪਿੰਡਾਂ ਵਾਲੇ ਤੇ ਬਾਕੀ ਸ਼ਹਿਰਾਂ ਵਾਲੇ ਤੁਹਾਨੂੰ ਪਤਾ ਅੱਜ ਕੱਲ੍ਹ ਕਰ ਦਿੰਦੇ ਆ ਹੈਲੋ ਗਾਇਸ, ਇਹ ਉਹ, ਇੱਥੇ ਆ ਗਏ, ਐਵੇਂ ਜਿਵੇਂ। ਆਪਣੇ ਤੋਂ ਉਹ ਚੀਜ਼ਾਂ ਨਹੀਂ ਹੁੰਦੀ, ਥੋੜੀ ਸ਼ਰਮ ਸ਼ੁਰਮ ਜਿਹੀ ਆਉਂਦੀ ਹੈ, ਸ਼ਰਮ ਵਾਲਾ ਵੀ ਚੱਕਰ ਹੁੰਦਾ ਤੁਹਾਨੂੰ ਪਤਾ। ਆਪਣੇ ਤੋਂ ਮਤਲਬ ਨਾਰਮਲੀ ਵੀਡੀਓ ਬਣਾਉਂਦੇ ਆਪਾਂ, ਬਾਹਲੀ ਕੋਈ ਉਹ ਨਹੀਂ ਕਰਦੇ, ਇਹ ਉਹ ਬਾਹਲਾ ਕੁਛ ਨਹੀਂ ਦਿਖਾਉਂਦੇ। ਜੋ ਜੋ ਚੀਜ਼ਾਂ ਆਪਾਂ ਕਰਦੇ ਹਾਂ ਉਹੀ ਚੀਜ਼ਾਂ ਦਿਖਾਉਂਦੇ ਹਾਂ ਸਿਰਫ ਵਲੌਗ 'ਚ।
ਤੇ ਬੱਸ ਦੀ ਵੇਟ ਕਰਦੇ ਕਰਦੇ ਟਾਈਮ ਹੋ ਗਿਆ ਸੀ ਵਾਹਵਾ, ਔਖਾ ਸੌਖਾ ਟਾਈਮ ਟਪਾਇਆ, ਘੰਟਾ ਅੱਧਾ ਘੰਟਾ ਖੜ੍ਹਨਾ ਵੀ ਪਿਆ। ਬੱਸ ਬਹੁਤ ਲੇਟ ਸੀਗੀ। ਲੋ ਵੀ ਚੋਬਰੋ, ਬੱਸ ਦੀ ਵੇਟ ਕਰਦੇ ਕਰਦੇ ਬੱਸ ਗਈ ਆ ਤੇ ਆਪਾਂ ਗਏ ਆ ਵਿੱਚ ਬਹਿ। ਹੁਣ ਆਪਾਂ ਚੱਲਾਂਗੇ ਅੱਗੇ। ਤੇ ਪਿੱਛੇ ਆਪਣੇ ਤੁਹਾਨੂੰ ਪਤਾ ਬਲੌਗ ਬਲੂਗ ਸ਼ੂਟ ਨਹੀਂ ਹੋਇਆ ਸੀ। ਮੈਂ ਸੋਚਿਆ ਵੀ ਹੁਣ ਪਿੱਛੇ ਪਿੱਛੇ ਆਪਾਂ ਨੂੰ ਮਿਲ ਗਈ ਆ ਸੀਟ, ਆਪਾਂ ਉੱਥੇ ਬੈਠੇ ਆ ਤੇ ਮੈਂ ਸੋਚਿਆ ਮਾੜੀ ਮੋਟੀ ਕਲਿੱਪ ਜਿਹੀ ਸ਼ੂਟ ਕਰ ਲਈਏ, ਨਿੱਕੀ ਮੋਟੀ ਕਰ ਲਈਏ, ਮਾੜੇ ਮਾਰ ਲਈਏ ਆਪਾਂ ਵੀ ਐਕਸ਼ਨ ਉਕਸ਼ਨ ਜੇ। ਹੁਣ ਕਿਉਂਕਿ ਥੋੜ੍ਹੀ ਬੱਸ 'ਚ ਖਾਲੀ ਜਿਹੀ ਸੀਗੀ, ਇੰਨੀ ਭੀੜ ਹੈ ਨਹੀਂ ਸੀ, ਤਾਂ ਕਰਕੇ ਮਾੜੀ ਮੋਟੀ ਬੱਸ 'ਚ ਬਣਾ ਲਿਆ ਸੀ ਬਲੌਗ। ਬਾਕੀ ਤੁਹਾਨੂੰ ਪਤਾ ਉੱਦਾਂ ਆਪਾਂ ਨੂੰ ਚੰਗਾ ਜਿਹਾ ਨਹੀਂ ਲੱਗਦਾ ਕਿਉਂਕਿ ਭੀੜ ਭੂੜ ਬਾਹਲੀ ਹੁੰਦੀ ਹੈ, ਫਿਰ ਸਾਰੇ ਮੂੰਹ ਬੰਨੀ ਦੇਖਦੇ ਆ ਤੇ ਤੁਹਾਨੂੰ ਪਤਾ ਵੀ ਉੱਦਾਂ ਫਿਰ ਵਧੀਆ ਜਿਹਾ ਨਹੀਂ ਲੱਗਦਾ। ਬਾਕੀ ਦੂਜੇ ਬੰਦੇ ਕਰ ਸਕਦੇ ਆ, ਆਪਣੇ 'ਤੇ ਇਹ ਚੀਜ਼ ਨਹੀਂ ਹੁੰਦੀ। ਲਓ ਜੀ, ਹੁਣ ਆਪਾਂ ਮਿਲਦੇ ਹਾਂ ਲੱਖੂ ਕੋਲੇ ਜਾ। ਬਾਬੇ ਉਹ ਲੱਖੂ ਕੋਲੇ ਆਪਾਂ ਪਹੁੰਚ ਚੁੱਕੇ ਹਾਂ ਤੇ ਲੱਖੂ ਦੇਖਦੇ ਹਾਂ ਹੁਣ ਕੀ ਪਾਰਟੀ ਪੂਰਟੀ ਦਿੰਦਾ ਹੈਗਾ, ਦੇਖੀ ਜਾਵੇ।
ਹਾਂਜੀ।
ਸੱਦ ਤਾਂ ਲਿਆ, ਮੈਨੂੰ ਫੋਨ ਕੀਤਾ ਸੀ ਵੀ ਕਹਿੰਦਾ ਆ ਜਾ ਤੇ ਪਾਰਟੀ ਪੂਰਟੀ ਕਰਦੇ ਹਾਂ। ਹਾਂ ਵੀ ਲੱਖੂ।
ਹੋਰ ਭਾਜੀ ਵਧੀਆ?
ਸਤਿ ਸ਼੍ਰੀ ਅਕਾਲ।
ਬੜੇ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਬੜੇ ਦਿਨਾਂ ਬਾਅਦ ਮਿਲਿਆ ਭਰਾ ਸਾਡਾ। ਰਹਿੰਦੇ ਤਾਂ ਇਕੱਠੇ ਆ, ਬਸ ਥੋੜ੍ਹਾ ਦੂਰ ਦੂਰ ਹੋ ਗਏ ਆ।
ਹੋਰ
ਵੈਸੇ ਅੱਜ ਬੁਲਾ ਲਿਆ, ਮੈਂ ਕਿਹਾ ਵਧੀਆ ਚੱਲ ਮੂਡ ਮਾੜਾ ਜਿਹਾ ਬਣਿਆ ਸੀਗਾ, ਥੋੜ੍ਹੀ ਖੁਸ਼ੀ ਸੀ ਕਿਸੇ ਗੱਲ ਦੀ, ਮੈਂ ਕਿਹਾ ਚੱਲ ਪਾਰਟੀ ਦੇ ਦਈਏ।
ਹੋਰ ਕਹਿੰਦੇ ਕੱਲੇ ਕੱਲੇ ਮੇਰੇ ਵੀਰੋ ਵਿਆਹ ਕਰਾ ਲਿਆ ਚੋਬਰ ਨੇ, ਰਿਸ਼ਤਾ ਪੱਕਾ ਹੋ ਗਿਆ।
ਭਾਈ ਹਜੇ ਰਿਸ਼ਤਾ ਪੱਕਾ ਹੋਇਆ, ਬਸ ਵਿਆਹ ਵੀ ਕਰਾ ਲਾਂਗੇ, ਕੋਈ ਗੱਲ ਨਹੀਂ।
ਅੱਛਾ ਅੱਛਾ,
ਹੁਣ ਤੇਰੇ ਤੋਂ ਬਿਨਾਂ ਵਿਆਹ ਕਰਾ ਸਕਦੇ ਆ ਯਾਰ?
ਉਹੀ ਤਾਂ ਗੱਲ ਆ, ਉਹੀ ਤਾਂ ਮੈਂ ਸੋਚ ਰਿਹਾ ਸੀ ਵੀ ਕੱਲੇ ਕੱਲੇ ਨੇ ਰਿਸ਼ਤਾ ਕਿਵੇਂ ਕਰਾ ਲਿਆ ਮੇਰੇ ਵੀਰੋ।
ਫੇਰ ਉਹੀ ਚੱਲ ਕੋਈ ਨਾ ਫਿਰ, ਲੈ ਹੁਣ ਤਾਂ ਸ਼ਾਮਲ ਹੋ ਗਿਆ ਰਿਸ਼ਤੇ 'ਚ।
ਮੈਨੂੰ ਪਤਾ ਵੀ ਨਹੀਂ ਲੱਗਿਆ ਸੀ ਵੀ ਰਿਸ਼ਤਾ ਕਰਾ ਲਿਆ ਤੂੰ ਭੈਣ।
ਲੈ
ਕੱਲ੍ਹ ਨੂੰ ਫਿਰ ਸ਼ਗਨ ਸ਼ੁਗਨ ਪਾਇਆ ਹੋਣਾ ਜਾ ਕੇ।
ਹੋਰ ਹੋਰ।
ਚੱਲ ਵਧੀਆ ਗੱਲ ਆ ਚੋਬਰੋ, ਕਮੈਂਟ ਕਰਕੇ ਤੇ ਕੰਗ੍ਰੈਚੁਲੇਸ਼ਨ ਕਹਿ ਦਿਓ, ਲੱਖੂ ਦਾ ਰਿਸ਼ਤਾ ਹੋ ਗਿਆ ਗਾ ਤੇ ਕੋਈ ਵੀ ਕੁੜੀ ਇੱਦਾਂ ਦੀ ਕੋਈ ਸੋਚ ਨਾ ਰੱਖੇ ਲੱਖੂ ਦਾ, ਕਿਉਂਕਿ ਰਿਸ਼ਤਾ ਹੋ ਚੁੱਕਿਆ ਤੇ ਲੱਖੂ ਮੰਗਿਆ ਗਿਆ।
ਉਹ ਲੱਖੂ ਮੰਗਿਆ ਗਿਆ।
ਤੇ ਬਾਕੀ ਦੇਖਦੇ ਹਾਂ ਪਾਰਟ। ਹਾਂ ਵੀ ਲੱਖੂ, ਕਿੱਥੇ ਚੱਲੀਏ ਹੁਣ ਦੱਸ ਫਿਰ?
ਹਾਂ, ਤੂੰ ਦੱਸ ਕਿੱਥੇ ਚੱਲੀਏ, ਕੀ ਖਾਣਾ ਪੀਣਾ
ਦੇਖ ਲਾ ਫਿਰ ਚਿਕਨ ਚੁਕਨ ਹੀ ਬਣਾ ਲੈਂਦੇ ਹਾਂ, ਹੋਰ ਤਾਂ ਫਿਰ ਕੀ ਆ।
ਹੈ? ਚੱਲ ਮੈਂ ਤਾਂ ਕਹਿੰਦਾ ਕਲੱਬ ਕਲੁੱਬ ਚੱਲੀਏ।
ਨਹੀਂ ਨਹੀਂ, ਕਲੱਬ ਕਲੁੱਬ ਕੀ ਕਰਾਂਗੇ ਯਾਰ ਫਿਰ ਤੈਨੂੰ ਪਤਾ।
ਦੇਖੀ ਬਾਅਦ ਚ ਕਿਤੇ ਲਾਂਭਾ ਦੇ ਦੇ ਕਹਦੇ ਲੱਖੂ ਕੋਲੇ ਗਿਆ ਸੀ ਕੁਛ।
ਨਹੀਂ ਨਹੀਂ, ਕਲੱਬ ਕਲੁੱਬ ਤੈਨੂੰ ਪਤਾ ਫਿਰ ਸ਼ੂਟਿੰਗ ਸ਼ਾਟਿੰਗ ਵਾਲਾ ਤੈਨੂੰ ਪਤਾ ਫਿਰ ਬਲੌਗ ਬਲੂਗ ਨਹੀਂ ਬਣਦਾ। ਤੇ ਬਾਕੀ
ਕੋਈ ਨਾ, ਕਲੱਬ ਦਾ ਬਲੌਗ ਨਾ ਬਣਾਈ।
ਉਹ ਨਹੀਂ, ਉੱਥੇ ਅਲਾਊਡ ਨਹੀਂ ਹੁੰਦਾ ਨਾ ਉੱਦਾਂ ਬਣਾਉਣਾ, ਫਿਰ ਤੈਨੂੰ ਪਤਾ।
ਅੱਛਾ ਉਹ ਤਾਂ ਹੈ।
ਤੇ ਚੱਲ ਫਿਰ ਆਪਾਂ ਇਨੇਸਾ ਚੱਲਦੇ ਹਾਂ ਤੇ ਚਿਕਨ ਚੁਕਨ ਲੈ ਆਉਂਦੇ ਹਾਂ, ਬਾਕੀ ਸਮਾਨ ਸਮੂਨ ਇੱਥੇ ਘਰੇ ਬਣਾ ਲਾਂਗੇ ਆਪਾਂ ਵਧੀਆ ਖਾਣਾ ਪੀਣਾ।
ਚੱਲ ਕੋਈ ਹੂੰ ਕੋਈ ਨਾ, ਕੋਈ ਨਾ, ਕੋਈ
ਤੈਨੂੰ ਪਤਾ ਬਾਹਰਲਾ ਤਾਂ ਆਪਾਂ ਨੂੰ ਵੀ ਸੈੱਟ ਹੀ ਨਹੀਂ ਪੈਂਦਾ ਖਾਣਾ ਪੀਣਾ, ਤੈਨੂੰ ਪਤਾ ਇਹਨਾਂ ਦਾ ਤਾਂ ਹੋਰ ਹੀ ਕੁਛ ਅੜੰਗਾ ਪੜੰਗਾ ਜਿਹਾ ਖਾਈ ਰੱਖਦੇ ਆ।
ਕੋਈ ਨਾ ਚਲੋ।
ਤੇ ਆਪਾਂ ਆਪਦਾ ਚਿਕਨ ਚੁਕਨ ਬਣਾ ਲੈਂਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਘਰੇ ਵਧੀਆ ਲਿਆ ਕੇ ਬਣਾਵਾਂਗੇ।
ਚਿਕਨ
ਵਧੀਆ ਸੈੱਟ ਨਜ਼ਾਰੇ ਨਾਲ ਖਾਵਾਂਗੇ ਬਹਿ ਕੇ।
ਮਿਲਦੇ ਆ ਤੁਹਾਨੂੰ ਨੇਸਾ ਚੱਲ ਕੇ।
ਇਨੇਸਾ ਚੱਲ ਕੇ ਮਿਲਦੇ ਆ। ਚੱਲ ਚਿਕਨ ਲੈਣਾ ਉੱਥੋਂ, ਚੱਲ ਚਿਕਨ ਲੈਂਦੇ ਆ।
ਚਲੋ ਚਿਕਨ ਲੈ ਲਾਂਗੇ, ਕੋਈ ਹੋਰ ਦੇਖ ਲਾਂਗੇ।
ਚੱਲ ਇਨੀਸਾ ਚੱਲ ਕੇ ਮਿਲਦੇ ਆ ਬਾਈ ਤੁਹਾਨੂੰ।
ਠੀਕ ਆ ਭਾਈ।
ਠੀਕ ਹੈ ਜੀ। ਹਾਂਜੀ, ਤਾਂ ਲੋ ਵੀ ਬਾਬੇ ਚੋਬਰ ਹੁਣੀ ਪਹੁੰਚ ਚੁੱਕਿਆ ਕਹਿੰਦੇ ਮਾਲ 'ਚ। ਤੇ ਲੈ ਵੀ ਲੱਖੂ, ਲੱਖੂ ਆ ਫਿਰਦਾ ਆਪਣੇ ਨਾਲ। ਲਓ ਵੀ ਲੱਖੂ, ਲੈਂਦੇ ਆ ਹੁਣ ਚਿਕਨ ਚੁਕਨ, ਦੇਖਦੇ ਆ ਕੋਈ ਘੈਂਟ ਜਿਹਾ, ਪੂਰਾ ਘੈਂਟ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਕਹਿੰਦੇ ਚਿਕਨ ਹੀ ਚਿਕਨ ਆ, ਪਤਾ ਨਹੀਂ ਗਾਂ ਗੂੰ ਕੁੱਤਾ ਬਿੱਲਾ, ਪਤਾ ਨਹੀਂ ਕਾਹਦਾ ਕਾਹਦਾ ਚਿਕਨ ਹੁੰਦਾ ਗਾ। ਆਪਾਂ ਲੈਣਾ ਇਕੱਲਾ ਸਿਰਫ ਮੁਰਗੇ ਦਾ। ਮੁਰਗੇ ਦਾ ਆਹ ਪਿਆ, ਤੁਸੀਂ ਦੇਖ ਸਕਦੇ ਹੋ। ਹੋਰ ਆਪਾਂ ਕੋਈ ਖਾਂਦੇ ਨਹੀਂ ਗੇ, ਕਿਉਂਕਿ ਤੁਹਾਨੂੰ ਪਤਾ ਸੈੱਟ ਜਿਹਾ ਨਹੀਂ ਪੈਂਦਾ। ਬਾਕੀ ਊਂ ਵੀ ਹੋਰ ਆਪਾਂ ਨੂੰ ਵਧੀਆ ਵੀ ਨਹੀਂ ਲੱਗਦਾ। ਓਨਲੀ ਆਪਾਂ ਇਕੱਲਾ ਮੁਰਗਾ ਖਾਂਦੇ ਹੈਗੇ। ਅਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਕਹਿੰਦੇ ਦਾਰੂਆਂ ਪਈਆਂ ਮੇਰੇ ਵੀਰੋ, ਚੈੱਕ ਕਰੋ, ਬ੍ਰਾਂਡ ਬ੍ਰਾਂਡ ਹੀ ਬ੍ਰਾਂਡ ਪਏ ਆ ਤਗੜੇ ਤਗੜੇ। ਚਿਕਨ ਚੁਕਨ ਲੈ ਲਿਆ ਚੋਬਰਾਂ ਨੇ। ਹਾਂ ਵੀ ਲੱਖੂ, ਆ ਜਾ ਫਿਰ ਅੱਗੇ ਨੂੰ, ਪਿੱਛੇ ਕਿੱਧਰ ਲੁਕੀ ਜਾਂਦਾ, ਆ ਜਾ ਫਿਰ। ਲਓ ਵੀ ਚੈੱਕ ਕਰੋ, ਚਿਕਨ ਚੁਕਨ ਚੈੱਕ ਕਰਾ ਦੇ ਬਈ ਮਾੜਾ ਜਿਹਾ, ਘੈਂਟ ਆ ਪੂਰਾ। ਸਬਜ਼ੀ ਸੁਬਜ਼ੀ ਲੈ ਲਈ ਆਪਾਂ, ਚਿਕਨ ਚੁਕਨ ਲੈ ਲਿਆ ਅਤੇ ਹੁਣ ਆਪਾਂ ਮਿਲਦੇ ਹਾਂ ਘਰੇ ਚੱਲ ਕੇ ਜੀ। ਆ ਜਾਓ ਕਿਰਾ। ਆਪਾਂ ਆ ਗਏ ਸੀਗੇ ਲੱਖੂ ਕੋਲੇ ਅਤੇ ਮੈਨੂੰ ਇੱਥੇ ਬਾਹਰ ਰੱਖਿਆ, ਆਪ ਪਤਾ ਨਹੀਂ ਰਸੋਈ 'ਚ ਕੀ ਕਰੀ ਜਾਂਦੇ ਆ ਕੀ ਨਹੀਂ।
ਮੁੰਡਾ ਲੈ ਕੇ ਕੰਮ ਕਰਦਾ ਸੀ, ਚਾਹ ਤੇਲ ਰੱਖਦਾ ਪਾਪਾ ਕੀ ਰੱਖੇ।
ਮੈਂ ਇੱਥੇ ਬੈਠਾ ਬੈਠਾ ਅੱਕ ਗਿਆ ਅਤੇ ਮੈਨੂੰ ਲੱਗਦਾ ਦੇਖਣਾ ਪੈਣਾ ਹੁਣ ਕੀ ਕਰੀ ਜਾਂਦੇ ਆ ਕੀ ਨਹੀਂ।
ਤਾਂ ਇੱਕ ਬਾਟੇ ਤੇਲ ਦਾ ਲੈ ਕੇ ਲਾਉਣ
ਲੱਖੂ, ਓ ਲੱਖੂ, ਕਿੰਨਾ ਕੁ ਟਾਈਮ ਲੱਗੂਗਾ?
ਹਾਂਜੀ, ਬਸ ਘੰਟਾ ਕੁ ਲੱਗੂਗਾ।
ਲਓ ਵੀ ਬਾਬੇ, ਉਹ ਕਹਿੰਦੇ ਘੰਟਾ ਲੱਗੂਗਾ ਜੇ ਸਬਜ਼ੀ ਸੁਬਜ਼ੀ। ਰਾਤ ਦੇ 10 ਵੱਜ ਗਏ ਮੈਨੂੰ ਲੱਗਦੀ, ਅਤੇ ਭੁੱਖ ਵੀ ਲੱਗੀ ਪਈ ਆ।
ਸਾਨੂੰ ਲੱਖੂ ਦਾ ਜਨਮ ਦਿਨ ਸੀ ਪਾਰਟੀ ਦੇ।
ਰੋਟੀ ਰਾਟੀ ਵੀ ਨਹੀਂ ਖਾ ਕੇ ਆਇਆ ਸੀ ਮੈਂ ਤਾਂ, ਉੱਦਾਂ ਹੀ ਆ ਗਿਆ ਬਸ ਸੁੱਤਾ ਉੱਠ ਕੇ।
ਕੱਲ ਕਹਿੰਦੇ ਪਾਰਟੀ ਦਾ ਬੰਦਾ ਗੱਲ ਚ ਪਾ ਲੈਣਾ, ਉਹਦੀ ਖੁਸ਼ੀ ਦਾ ਅੱਜ ਪਾਰਟੀ ਪਾਰਟੀਆਂ ਇਹਨੂੰ ਕੋਈ ਨਹੀਂ
ਅਤੇ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੰਦਰ, ਦੇਖਦੇ ਹਾਂ ਕੀ ਕੀ ਕਰ ਰਹੇ ਆ ਕੀ ਨਹੀਂ।
ਤੇਲ ਡਾਕਟਰ ਸਾਹਿਬ ਜਦੋਂ ਦਾਨੀ ਤੇਰਾ ਤੇਲ
ਲਓ ਬਈ, ਕਹਿੰਦੇ ਚੋਬਰ ਆਟਾ ਗੁੰਨੀ ਜਾਂਦਾ ਮੇਰੇ ਵੀਰਿਓ, ਤੇਲ ਲਾ ਲਾ ਕੇ ਆਟਾ ਗੁੰਨਦਾ।
ਤੇਲ ਆ ਗਿਆ,
ਚੈੱਕ ਕਰੋ ਬਾਬਿਓ, ਆਟਾ ਗੁੰਨ ਰਿਹਾ ਲੱਖੂ। ਹਾਂ ਵੀ ਲੱਖੂ।
ਤੇਲ ਵਾਲਾ ਪੋਲਾ ਹੋ ਜਾਂਦਾ ਭਾਜੀ।
ਅੱਛਾ, ਇੱਧਰ ਭਾਜੀ ਹੁਣੀ ਸਬਜ਼ੀਆਂ ਸੁਬਜ਼ੀਆਂ ਚੀਰ ਰਹੇ ਆ। ਇੱਧਰ ਕਹਿੰਦੇ ਚੋਬਰਾਂ ਨੇ ਕੀ ਰੱਖ ਰੱਖਿਆ ਹੈ? ਕਹਿੰਦੇ ਮੀਟ ਰੱਖ ਰੱਖਿਆ ਮੇਰੇ ਵੀਰਿਓ, ਚਿਕਨ ਫਰਾਈ ਹੋ ਰਿਹਾ ਇਹ ਪੂਰਾ।
ਸਿੱਧੀ ਦਾ ਥੋੜੀ ਹੁੰਦਾ ਇਹ।
ਇਹਨੂੰ ਪੂਰਾ ਫਰਾਈ ਕਰਕੇ ਬਣਾਉਣਾ ਅੱਜ, ਪੂਰੀ ਘੈਂਟ ਗੱਲਬਾਤ ਹੈ, ਸਿਰਾ ਲਾਊਗਾ ਅੱਜ।
ਤੇ ਹੁਣ ਮੋਟਰ ਦਾ ਸਵਾਦ ਵੀਰੇ ਇੱਥੇ ਹੀ ਲੈਣਾ ਆਪਾਂ।
ਮੋਟਰ ਦਾ ਸਵਾਦ, ਮੋਟਰਾਂ ਵਾਲੇ ਸਵਾਦ ਕਿੱਥੇ ਭਾਜੀ, ਹੁਣ ਗਏ ਉਹ।
ਹਾਂ, ਮੈਂ ਕਿਹਾ ਜੇ ਨਾ ਆਊਗਾ ਤਾਂ ਗੱਲ ਕਰੀ।
ਅੱਛਾ ਕੀ, ਚਲ ਦੇਖੀਏ, ਭਾਜੀ ਕਹਿੰਦਾ ਵੀ ਮੋਟਰ ਵਾਲਾ ਸਵਾਦ ਦਵਾਉਣਾ ਅੱਜ ਤੁਹਾਨੂੰ ਪੂਰਾ, ਦੇਖਦੇ ਆ ਬਾਕੀ।
ਮੋਟਰ ਵਾਲਾ ਸਵਾਦ ਵੀਰੇ ਨਾ ਆਇਆ ਨਾ,
ਅੱਛਾ
ਰੋਟੀ ਚਿਕਨ ਬਣਾਉਣਾ ਬੰਦ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਲੱਖੂ ਭਾਜੀ
ਨਾ ਭਾਜੀ ਰਹਿਣ ਦੇ, ਰਹਿਣ ਦੇ। ਉਹ ਇਹਨੇ ਮੈਨੂੰ ਦਿਵਾਲੇ ਕਰ ਦੇਣਾ, ਕਹੂਗਾ ਤੂੰ ਬਣਾ।
ਡਾਕੂ ਡਾਕਟਰ ਕਿੱਥੇ ਗਏ ਆਪਣੇ?
ਰਹਿਣ ਦੇ,
ਮੋਟਰ ਵਾਲੀ ਫੀਲਿੰਗ ਦਵਾਉਣੀ ਆ ਪੂਰੀ। ਕਹਿੰਦੇ ਦੇਖੀ ਦੇਖੀ ਜਾਵੇ ਅੱਜ ਕੀ ਕੁਛ ਹੁੰਦਾ ਕੀ
ਤੁਹਾਨੂੰ ਆਉਣੀ ਨਹੀਂ ਤੇ ਇਹਨੇ ਮੈਨੂੰ ਦਿਵਾਲੇ ਕਰ ਦੇਣਾ।
ਲੈ ਰਹਿ ਗਿਆ ਪਰੇ ਹੋ ਜਾ।
ਨਹੀਂ। ਚੋਬਰ ਕਹਿੰਦੇ ਮਿਹਨਤਾਂ ਜਾਰੀ ਨੇ ਤੇ ਪੂਰੇ।
ਡਾਕਟਰ ਸਾਹਿਬ ਦਾ ਇੰਟਰਵਿਊ ਲੈ, ਡਾਕਟਰ ਸਾਹਿਬ ਆ ਸਾਡੇ ਸਬਜ਼ੀ ਵਾਲੇ ਡਾਕਟਰ ਸਾਹਿਬ, ਅਸਲੀ ਡਾਕਟਰ ਇਹ ਚੀਜ਼ ਲਾਉਂਦਾ।
ਡਾਕਟਰ ਸਾਹਿਬ, ਅੱਛਾ ਇੱਧਰ ਡਾਕਟਰ ਸਾਹਿਬ ਆ ਕਹਿੰਦੇ ਡਾਕਟਰ ਅਦਰਕ ਚੀਰ ਰਿਹਾ ਮੇਰੇ ਵੀਰਿਓ।
ਅਦਰਕ ਨਾਲ ਦੋ ਹੱਥ ਕਰ ਰਹੇ ਆ, ਦੇਖੀ ਜਾਵੇ ਹੁਣ ਕੀ ਬਣਦਾ ਕੀ ਨਹੀਂ, ਦੇਖਦੇ ਆ ਅੱਗੇ ਦਿਖਾਉਂਦੇ ਆ ਤੁਹਾਨੂੰ।
ਭਾਜੀ ਆਟਾ ਤਿਆਰ ਆ,
ਥੋੜਾ ਟਾਈਮ ਆਟਾ ਉਟਾ ਜਿਹਾ ਕਰਕੇ ਤੇ ਸੈਟਲ ਕਰ ਲਈਏ ਸਿਸਟਮ
ਮਿਲਦੇ ਆ ਫਿਰ, ਬਾਏ, ਟਾਟਾ ਬਾਏ।
ਥੋੜੇ ਟਾਈਮ ਬਾਅਦ। ਹਾਂ, ਕਹਿੰਦੇ ਕੋਚ ਸਾਹਿਬ ਹੁਣੀ ਬੈਠੇ ਆ, ਚੱਲੀ ਜਾਂਦੀ ਹੈ ਪੂਰੀ ਮਹਿਫਲ ਲਾ ਰੱਖੀ ਹੈ।
ਤੇਰਾ ਹੀ
ਹਾਂਜੀ ਭਾਜੀ,
ਕਿੱਦਾਂ ਦਾ ਫੀਲ ਹੋ ਰਿਹਾ?
ਫੀਲ ਤਾਂ ਵੀਰੇ ਖਤਮ ਹੈ ਕਹਾਣੀ।
ਫੀਲ ਖਤਮ ਹੈ? ਹਾਂਜੀ ਭਾਜੀ, ਕਿੱਦਾਂ ਫੀਲ ਹੋ ਰਿਹਾ?
ਵਧੀਆ।
ਬੜੀਆ।
ਫੀਲ ਬਹੁਤ ਵਧੀਆ ਹੋ ਰਿਹਾ ਭਾਜੀ, ਆ ਚੈੱਕ ਕਰਕੇ ਦੇਖੋ, ਮੋਟਰ ਵਾਲਾ ਸਵਾਦ ਬਣਿਆ
ਠੀਕ ਹੈ ਭਾਜੀ, ਪੂਰਾ ਸਵਾਦ ਆ ਰਿਹਾ। ਹਾਂਜੀ ਚਾਚਾ ਜੀ,
ਹਾਂ, ਵਧੀਆ ਸਵਾਦ ਆ ਰਿਹਾ ਭਾਈ।
ਪੂਰਾ? ਹਾਂ ਵੀ ਲੱਖੂ,
ਚਿਕਨ ਹੈ, ਕੋਲਡ ਡਰਿੰਕ ਹੈ।
ਸਹੀ ਗੱਲ ਆ। ਸਵੇਰੇ ਵੀਡੀਓ ਦੇਖ ਕੇ ਗਾਲਾਂ ਹੀ
ਚੈਸ
ਆਏ ਹਾਏ ਕਿਆ ਘੈਂਟ ਗੱਲਬਾਤ ਹੈ।
ਗੱਡੀਆਂ
ਲੈ ਵੀ ਚੱਲੀ ਜਾਂਦਾ ਪੂਰਾ ਮੁਰਗਾ ਸ਼ੁਰਗਾ।
ਵੀਰੇ ਆਪਣਾ।
ਲੋ ਵੀ ਬਾਬੇ, ਚੈੱਕ ਕਰੋ ਤੁਸੀਂ, ਰੋਟੀ ਪਾਣੀ ਛਕ ਰਹੇ ਆ ਪਤੰਦਰ, ਤੇ ਚਾਚਾ ਜੀ ਹੁਣੀ ਬੈਠੇ ਆ ਇੱਧਰ।
ਇਹ ਸਾਡੇ ਬੌਸ ਆ।
ਹਾਂ ਵੀ ਚਾਚਾ ਜੀ, ਸੈੱਟ ਆ ਪੂਰੀ ਗੱਲਬਾਤ?
ਹਾਂ, ਵਧੀਆ ਬਣਦਾ।
ਹਾਂ ਵੀ ਲੱਖੂ, ਕਿੱਦਾਂ, ਪੂਰੀ ਘੈਂਟ ਆ?
ਹਾਂਜੀ ਭਾਈ ਵਧੀਆ, ਓਕੇ ਰਿਪੋਰਟ, ਓਕੇ ਰਿਪੋਰਟ ਜਮਾ।
ਲੋ ਵੀ ਬਾਬੇ, ਰੋਟੀ ਰਾਟੀ ਖਾ ਰਹੇ ਆ ਹੁਣ। ਇਸ ਤੋਂ ਬਾਅਦ ਆਪਾਂ ਬਸ ਐਂਡ ਹੀ ਕਰਨਾ ਬਲੌਗ ਦਾ, ਹਨਾ?
ਹਜੇ ਨਹੀਂ ਵੀਰੇ, ਹਜੇ ਨਹੀਂ ਐਂਡ ਕਰਨਾ ਹਜੇ,
ਹਜੇ ਨਹੀਂ ਕਰਨਾ, ਥੋੜਾ ਰਹਿੰਦਾ ਹਜੇ। ਰੋਟੀ ਰਾਟੀ ਖਾ ਕੇ ਬਸ ਉਸ ਤੋਂ ਬਾਅਦ ਐਂਡ ਹੀ ਕਰਨਾ ਆਪਾਂ।
ਉਸ ਤੋਂ ਬਾਅਦ ਐਂਡ ਹੈ ਵੀਰੇ।
ਠੀਕ ਹੈ ਜੀ ਭਾਜੀ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਕੀ ਹਾਲ ਚਾਲ?
ਗੁੱਡ ਮਾਰਨਿੰਗ ਸਾਰਿਆਂ ਨੂੰ ਭਾਜੀ।
ਰਾਤ ਥੋੜਾ ਜਿਹਾ ਲੇਟ ਬਾਹਲੀ ਹੋ ਗਈ ਸੀ ਤਾਂ ਬਲੌਗ ਸ਼ੂਟ ਨਹੀਂ ਹੋਇਆ, ਤੇ ਬਸ ਥੱਕੇ ਵਾਹਵਾ ਸੀ, ਰੋਟੀ ਰਾਟੀ ਖਾ ਕੇ ਟਾਈਮ ਹੋ ਗਿਆ ਸੀ ਜ਼ਿਆਦੇ, ਨੀਂਦ ਨੂੰਦ ਜੀ ਆ ਗਈ ਸੀ। ਮੈਂ ਸੋਚਿਆ ਫਿਰ ਵੀ ਸਵੇਰੇ ਕਰਾਂਗੇ ਚਲੋ ਐਂਡਿੰਗ, ਤੇ ਹੁਣੇ ਉੱਠੇ ਸੀਗੇ, ਬਸ ਚਾਹ ਚੂਹ ਪੀਤੀ ਆ, ਤੇ ਲੱਖੂ ਨੇ ਬਣਾਏ ਆ ਭਾਜੀ ਤਾਜ਼ੇ ਤਾਜ਼ੇ, ਕਹਿੰਦੇ ਆਲੂ ਵਾਲੇ ਪਰੌਂਠੇ ਮੇਰੇ ਵੀਰੋ। ਆਲੂ ਵਾਲੇ ਬਣਾਏ ਆ ਲੱਖੂ? ਕਿੱਥੇ ਰੱਖਤੇ ਫਿਰ?
ਆਲੂ ਆ ਬਾਹਰ ਆ ਟੇਬਲ ਤੇ।
ਬਾਹਰ ਰੱਖ ਰੱਖੇ। ਆਇਓ ਫਿਰ ਤੁਹਾਨੂੰ ਪਰੌਂਠੇ ਖਾਂਦੇ ਆ, ਨਾਲੇ ਨਾਲ ਨਾਲ ਬਲੌਗ ਦੀ ਕਰਦੇ ਐਂਡਿੰਗ। ਬਲੌਗ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਰਿਓ ਦੱਬ ਕੇ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਹੁਣ ਆਪਾਂ ਬਲੌਗ ਪਾਇਆ ਕਰਨੇ ਆ ਪੂਰੇ ਖਿੱਚ ਕੇ ਤੇ ਵਧੀਆ ਦੱਬ ਕੇ ਪਾਇਆ ਕਰਾਂਗੇ।
ਦੱਬ ਕੇ ਪੂਰੇ ਤੁਸੀਂ ਸਪੋਰਟ ਕਰੋ ਫੁੱਲ, ਲਾਈਕ ਸ਼ੇਅਰ ਕਮੈਂਟ ਫੁੱਲ ਦੱਬ ਕੇ ਭਾਜੀ।
ਸਪੋਰਟ ਕਰੋ ਬਸ, ਫੁੱਲ ਕਰਿਆ ਕਰੋ ਬਸ। ਬਲੌਗਾਂ ਵਾਲੀ ਟੈਨਸ਼ਨ ਨਾ ਲਓ, ਤੁਹਾਡਾ ਭਰਾ ਹਨੇਰੀਆਂ ਉਠਾ ਦੂਗਾ ਬਲੌਗਾਂ ਵਾਲੀਆਂ। ਬਲੌਗ ਬਸ ਥੋੜ੍ਹਾ ਐਡਿਟ ਊਡਿਟ ਵਾਲਾ ਹੁੰਦਾ, ਤੁਹਾਨੂੰ ਪਤਾ ਵੀ ਮਿਹਨਤ ਵੀ ਬਹੁਤ ਕਰਨੀ ਪੈਂਦੀ ਹੈ ਇਸ ਚੀਜ਼ 'ਤੇ। ਐਂ ਤਾਂ ਹੈ ਨਹੀਂ ਵੀ ਹਾਂ ਐਂ ਬਣਾ ਲਿਆ ਜੋ ਬਣਾ ਲਿਆ, ਵਧੀਆ ਵਧੀਆ ਚੀਜ਼ਾਂ ਪਾਉਂਦੇ ਹਾਂ ਆਪਾਂ। ਬਾਕੀ ਦੇਖਦੇ ਹਾਂ ਦਿਨੇ ਵੀ ਅੱਜ ਜੇ ਬਣਾਇਆ ਤਾਂ ਜਾਵਾਂਗੇ ਬਾਹਰ ਅੰਦਰ ਘੁੰਮਣ ਫਿਰਨ, ਤਾਂ ਬਣਾਵਾਂਗੇ ਬਲੌਗ ਤਾਂ। ਤੇ ਇਹਦੀ ਆਪਾਂ ਕਰਦੇ ਹਾਂ ਹੁਣ ਐਂਡਿੰਗ। ਚਲੋ ਆਜੋ ਵੀ ਪਰੌਂਠੇ ਖਾਂਦੇ ਹਾਂ ਹੁਣ ਚੱਲ ਕੇ, ਭੁੱਖ ਵੀ ਬਹੁਤ ਲੱਗੀ ਪਈ ਆ।
ਚਲੋ
ਆਜੋ ਵੀ। ਚੈੱਕ ਕਰੋ ਬਾਬਿਓ ਆਲੂ ਵਾਲੇ ਪਰੌਂਠੇ, ਕਹਿੰਦੇ ਸਾਡੇ ਵੀਰ ਲੱਖੂ ਨੇ ਬਣਾਏ ਆ ਤਾਜ਼ੇ ਤਾਜ਼ੇ, ਤੇ ਆਲੂ ਵਾਲੇ ਪੂਰੇ ਸਵਾਦ ਆ, ਮੈਂ ਕਹਿੰਦਾ ਸਵਾਦ ਆ ਰਿਹਾ ਖਾਣ 'ਚ ਵੀ, ਨਾਲ ਸੋਸਾਂ ਸੂਸਾਂ, ਹਾਂ ਨਜ਼ਾਰਾ ਆ ਰਿਹਾ।
ਆਲੂ ਵਾਲੇ
ਤੇ ਅੱਜ ਦਾ ਆਪਣਾ ਬਲੌਗ ਇੰਨਾ ਕੁ ਸੀਗਾ, ਤੇ ਆਪਾਂ ਕਰਦੇ ਹਾਂ ਹੁਣ ਐਂਡਿੰਗ।
ਦਹੀਂ ਵੀ ਆ ਰਹੀ ਹਜੇ।
ਹੁਣ ਅਗਲਾ ਬਲੌਗ ਦੇਖਾਂਗੇ ਕਦੋਂ ਪੈਣਾ ਕਦੋਂ ਨਹੀਂ, ਉਹ ਆਪਾਂ ਬਾਅਦ 'ਚੋਂ ਦੇਖਾਂਗੇ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਹਾਂ ਆਪਾਂ। ਚੰਗਾ ਜੀ।
Audio Jungle. Audio Jungle.